ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ। ਲੌਜਿਕ ਕੀ ਹੈ? ਲੌਜਿਕ ਸਾਇੰਸ ਆ। ਸਾਇੰਸ ਕੀ ਹੈ? ਸਾਇੰਸ ਤਰਕ ਆ। ਤੇ ਤਰਕ ਕੀ ਹੈ? ਤਰਕ ਸਾਡੇ ਅੰਦਰ ਆਇਆ ਇੱਕ ਕੁਐਸਚਨ। ਬਹੁਤ ਸਾਲਾਂ ਤੋਂ, ਬਹੁਤ ਪੀੜ੍ਹੀਆਂ ਤੋਂ ਇਹ ਚੱਲਦਾ ਆ ਰਿਹਾ ਤੇ ਉਦਾਂ ਹੀ ਅਸੀਂ ਅੱਗੇ ਚਲਾ ਲੈਂਦੇ ਆ। ਇਹਨੂੰ ਕਹਿੰਦੇ ਆ ਲਕੀਰ ਦੇ ਫਕੀਰ ਬਣਨਾ। ਤੇ ਕਹਿੰਦੇ ਲਕੀਰ ਦੇ ਫਕੀਰ ਤੇ ਅਸੀਂ ਉਦੋਂ ਹੀ ਬਣ ਜਾਂਦੇ ਆ ਜਦੋਂ ਅਸੀਂ ਦੋਨਾਂ ਪਾਸਿਆਂ ਤੋਂ ਆਪਣੇ ਆਪ ਨੂੰ ਕਵਰ ਕਰਕੇ ਬਿਲਕੁਲ ਸਿੱਧੇ ਤਰੀਕੇ ਨਾਲ ਚੱਲਦੇ। ਇੱਕ ਐਕਸਪੈਰੀਮੈਂਟ ਕਰਿਓ, ਮੈਂ ਕਿਤੇ ਦੇਖਿਆ ਸੀ, ਕਹਿੰਦੇ ਮੁਰਗੀ ਹੈ ਨਾ ਮੁਰਗੀ, ਮੁਰਗੀ ਨੂੰ ਤੁਸੀਂ ਪਕੜ ਲਓ ਔਰ ਮੁਰਗੀ ਨੂੰ ਇੱਕ ਜਗ੍ਹਾ ਤੇ, ਚਾਹੇ ਟੇਬਲ ਤੇ, ਕੁਰਸੀ ਤੇ, ਧਰਤੀ ਤੇ ਬਿਠਾ ਲਓ ਤੇ ਉਸਦੇ ਮੂੰਹ ਲੰਬੀ ਲਾਈਨ ਉਸਦੇ ਸਾਹਮਣੇ ਖਿੱਚ ਦਿਓ, ਚਾਹੇ ਚੌਕ ਨਾਲ, ਚਾਹੇ ਮਿੱਟੀ ਤੇ ਲਕੀਰ ਮਾਰ ਦਿਓ, ਤੇ ਉਹ ਮੁਰਗੀ ਉੱਥੋਂ ਹਿੱਲੂਗੀ ਨਹੀਂ। ਉਹ ਸਿਰਫ ਲਕੀਰ ਵੱਲ ਦੇਖੂਗੀ ਤੇ ਉਨੀ ਦੇਰ ਬੈਠੀ ਰਹੂਗੀ, ਭਾਵੇਂ ਉੱਥੇ ਬੈਠੀ ਬੈਠੀ ਮਰ ਜਾਵੇ, ਜਿੰਨੀ ਦੇਰ ਤੱਕ ਤੁਸੀਂ ਉਹ ਲਕੀਰ ਅੱਗੋਂ ਮਟੇ ਨਹੀਂ ਦਿੰਦੇ। ਕਰਿਓ ਐਕਸਪੈਰੀਮੈਂਟ। ਵੈਸੇ ਮੈਂ ਤਾਂ ਨਹੀਂ ਕੀਤਾ, ਪਰ ਇਹ ਹੈ ਸਹੀ ਐਕਸਪੈਰੀਮੈਂਟ। ਇਹ ਕਿਉਂ ਹੈ? ਕਿਤੇ ਤਾਂ ਇਸ ਚੀਜ਼ ਦਾ ਲੌਜਿਕ ਤੇ ਤਰਕ ਹੋਣਾ ਚਾਹੀਦਾ, ਕਿਉਂਕਿ ਅਸੀਂ ਜਿਸ ਚੀਜ਼ ਨੂੰ ਜਿਸ ਤਰੀਕੇ ਨਾਲ ਲੈਂਦੇ ਆ, ਅਸੀਂ ਉਦਾਂ ਦੀ ਹੀ ਸੋਚ ਦੇ ਮਾਲਕ ਤੇ ਉਸ ਮੁਤਾਬਕ ਬਣ ਜਾਂਦੇ ਆ। ਅੱਛਾ, ਕਹਿੰਦੇ ਹਾਥੀ ਹੈ, ਹਾਥੀ ਨੂੰ ਤੁਸੀਂ ਬੰਨ੍ਹ ਨਹੀਂ ਸਕਦੇ। ਇਹੋ ਜਿਹੀ ਕਿਹੜੀ ਪਾਵਰ ਹੈ ਜਿਹੜੀ ਹਾਥੀ ਨੂੰ ਬੰਨ੍ਹ ਦੂਗੀ? ਮੋਟੇ ਤੋਂ ਮੋਟੇ ਸੰਗਲਾਂ ਵਿੱਚ ਵੀ ਤੁਸੀਂ ਉਹਨੂੰ ਬੰਨ੍ਹ ਨਹੀਂ ਸਕਦੇ। ਹਾਂ, ਠੀਕ ਹੈ, ਓਕੇ, ਬੜੇ ਪਾਵਰਫੁਲ ਸੰਗਲ ਲਿਆ ਕੇ ਤੁਸੀਂ ਉਸ ਨੂੰ ਬੰਨ੍ਹ ਸਕਦੇ ਹੋ, ਪਰ ਕਿੰਨੀ ਦੇਰ ਲਈ? ਅਗਰ ਉਹ ਚਾਹੇ ਤਾਂ ਇੱਕ ਦਿਨ ਉਸ ਨੂੰ ਵੀ ਤੋੜ ਸਕਦਾ ਹੈ। ਪਰ ਤੁਸੀਂ ਲਗਾਤਾਰ ਬੰਨ੍ਹ ਰਹੇ ਹੋ ਤਾਂ ਉਹਨੂੰ ਪਤਾ ਲੱਗ ਗਿਆ, ਉਹਨੇ ਇੱਕ ਵਾਰ ਕੋਸ਼ਿਸ਼ ਕਰਨੀ ਹੈ, ਦੋ ਵਾਰ ਕੋਸ਼ਿਸ਼ ਕਰਨੀ ਹੈ, ਤਿੰਨ ਵਾਰ ਕੋਸ਼ਿਸ਼ ਕਰਨੀ ਹੈ ਤੇ ਚੌਥੀ ਵਾਰ ਤੁਸੀਂ ਉਹਨੂੰ ਬੰਨ੍ਹਣ ਦੀ ਲੋੜ ਨਹੀਂ, ਬਸ ਉਹਨੂੰ ਸੰਗਲ ਦਿਖਾ ਕੇ ਉਹਦੇ ਪੈਰ ਦੇ ਆਲੇ ਦੁਆਲੇ ਇੱਕ ਚੱਕਰ ਹੀ ਬਣਾ ਦਿਓ ਤੇ ਉਹਨੇ ਉੱਥੋਂ ਹਿੱਲਣਾ ਹੀ ਨਹੀਂ ਕਿ ਮੈਨੂੰ ਸੰਗਲ ਪਿਆ ਹੈ, ਕਿ ਇਹ ਚੀਜ਼ 'ਚ ਮੈਂ ਬੰਨ੍ਹਿਆ ਗਿਆ। ਬਸ ਇਹੀ ਚੀਜ਼ਾਂ ਨੇ। ਅਸੀਂ ਉਸ ਚੀਜ਼ ਦੇ ਔਰੇ ਨੂੰ ਆਪਣੇ ਅੰਦਰ, ਆਪਣੇ ਆਲੇ ਦੁਆਲੇ ਇਸ ਤਰ੍ਹਾਂ ਬਣਾ ਲੈਂਦੇ ਆ, ਹਾਏ, ਇੱਕ ਅਜੀਬ ਜਿਹਾ ਡਰ ਪਾ ਲੈਂਦੇ ਆ ਕਿ ਕਿਤੇ ਐਦਾਂ ਨਾ ਹੋ ਜਾਵੇ, ਕਿ ਕਿਤੇ ਐਂ ਤਾਂ ਨਹੀਂ ਹੋ ਗਿਆ, ਕਿਤੇ ਇਹ ਐਦਾਂ ਤਾਂ ਨਹੀਂ। ਅਸਲ ਦੇ ਵਿੱਚ ਜੋ ਚੀਜ਼ਾਂ ਅਸੀਂ ਲਕੀਰ ਦੇ ਫਕੀਰ ਤੋਂ ਬਾਹਰ ਨਿਕਲ ਕੇ ਕਰਾਂਗੇ ਤਾਂ ਹੀ ਤਾਂ ਸਾਨੂੰ ਪਤਾ ਲੱਗੂਗਾ। ਮਰ ਥੋੜਾ ਚੱਲੇ ਆ, ਦੁਸ਼ਮਣ ਥੋੜਾ ਹੀ ਹੈ ਰੱਬ ਸਾਡਾ। ਕਰੋ ਨਾ ਥੋੜਾ ਜਿਹਾ, ਰੂਟੀਨ ਤੋਂ ਬਾਹਰ ਨਿਕਲੋ ਥੋੜਾ ਜਿਹਾ, ਟੇਢੇ ਜਿਹੇ ਹੋ ਕੇ ਵੀ ਚੱਲ ਕੇ ਦੇਖ ਲਓ। ਸਿੱਧਾ ਚੱਲ ਕੇ ਕੁਝ ਨਹੀਂ ਬਣਿਆ ਤਾਂ ਥੋੜੇ ਜਿਹੇ ਤਿਰਛੇ ਚੱਲ ਕੇ ਦੇਖ ਲੈਣਾ ਚਾਹੀਦਾ ਹੈ। ਮਨ ਦੀ ਖੁਸ਼ੀ ਦੇ ਲਈ ਕਈ ਵਾਰੀ ਬੱਚੇ ਨਾ ਲੰਗੜਾ ਕੇ ਗੇਮ ਖੇਡਦੇ ਹੁੰਦੇ ਸੀ ਕਿ ਲੰਗੜਾਪਨ, ਨਾਲੇ ਹੱਸਣਾ ਨਾਲੇ ਭੱਜਣਾ, ਕਿੰਨੀ ਦੇਰ? ਭਾਵੇਂ ਥੋੜੀ ਦੇਰ ਹੀ, ਬਸ ਫੜੇ ਨਹੀਂ ਜਾਣਾ। ਤੇ ਕਦੇ ਜ਼ਿੰਦਗੀ 'ਚ ਮਜ਼ੇ ਲੈਣ ਲਈ ਕੁਝ ਟੇਢਾਪਨ ਵੀ ਕਰ ਲੈਣਾ ਚਾਹੀਦਾ ਹੈ। ਸੋਚ ਸੋਚ ਕੇ ਅਸੀਂ ਬਸ ਦਿਮਾਗ ਨੂੰ ਇੰਨਾ ਕੁ ਵਰਕਲੋਡ ਦਿੱਤਾ ਏ ਕਿ ਦਿਮਾਗ ਤੇ ਮਨ ਨੇ ਹੋਰ ਕੁਝ ਸੋਚਣਾ ਹੀ ਬੰਦ ਕਰਤਾ। ਸਿਰਫ ਫਾਇਦਾ, ਫਾਇਦਾ ਤੇ ਫਾਇਦਾ, ਪ੍ਰੋਫਿਟ। ਪਤਾ ਨਹੀਂ ਪ੍ਰੋਫਿਟ ਕਾਹਦਾ ਚਾਹੀਦਾ ਹੈ।
ਇਹ ਸੱਚਾਈ ਤਾਂ ਹੈ। ਜਰਾ ਸੋਚ ਤੋਂ ਤੇ ਬਾਹਰ ਨਿਕਲੋ। ਜ਼ਿਆਦਾ ਸੋਚਣਾ ਵੀ ਪਾਗਲਪਨ ਦੀ ਨਿਸ਼ਾਨੀ ਹੈ। ਸੱਚੀ ਗੱਲ ਹੈ ਇਹ। ਬਸ ਸੋਚੀ ਜਾਓ, ਸੋਚੀ ਜਾਓ, ਇੱਕ ਦਿਨ ਦਿਮਾਗ ਦੀ ਦਵਾਈ ਚੱਲ ਪੈਣੀ ਹੈ। ਸਹੀ ਤਾਂ ਹੈ। ਕੁਝ ਚੀਜ਼ਾਂ ਸੋਚਣ ਤੋਂ ਬਿਨਾਂ ਵੀ ਕਰਕੇ ਦੇਖੋ, ਨਜ਼ਾਰਾ ਆ ਜਾਊ। ਕੁਝ ਚੀਜ਼ਾਂ ਪਲੈਨਿੰਗ ਤੋਂ ਬਿਨਾਂ ਵੀ ਕਰਕੇ ਦੇਖੋ। ਬਸ ਦਿਮਾਗ ਨੂੰ ਐਵੇਂ ਤੁਸੀਂ ਕੰਮ ਕਰਨ ਲਾਇਆ ਹੋਇਆ ਬਿਨਾਂ ਲੋੜ ਤੋਂ, ਬਿਨਾਂ ਦਿਮਾਗ ਨੂੰ ਰਿਲੈਕਸ ਦਿੱਤੇ, ਇਹੀ ਕਰਨਾ ਬਸ ਆਪਾਂ ਹੁਣ ਆਹ ਕਰਨਾ, ਬਸ ਆਪਾਂ ਹੁਣ ਆਹ ਕਰਨਾ, ਬਸ ਆਪਾਂ ਹੁਣ ਆਹ ਕਰਨਾ, ਇਸ ਤੋਂ ਬਾਅਦ ਆਹ, ਇਸ ਤੋਂ ਬਾਅਦ ਆਹ, ਇਸ ਤੋਂ ਬਾਅਦ ਆਹ, ਇਸ ਤੋਂ ਬਾਅਦ ਆਹ, ਵਾਹ। ਔਰ ਜਿਹਨੂੰ ਦੇਖੋ ਇਹੀ ਸਿੱਖਿਆ ਦੇ ਰਿਹਾ, ਸੋਚ ਸਮਝ ਕੇ ਚੱਲੋ, ਪਲੈਨਿੰਗ ਬਣਾ ਕੇ ਚੱਲੋ, ਖਰਚਿਆਂ ਨੂੰ ਕੰਟਰੋਲ ਕਰੋ, ਸੇਵਿੰਗ ਕਰੋ, ਜ਼ਿੰਦਗੀ ਇਹੀ ਆ। ਅੱਛਾ, ਇਹੀ ਆ। ਉਹਨਾਂ ਨੂੰ ਪੁੱਛੋ ਤੁਸੀਂ ਕੁਛ ਏਦਾਂ ਕੀਤਾ ਤੇ ਕਿੰਨਾ ਮਜ਼ਾ ਆਇਆ। ਵਿਆਹ ਕਰਾ ਲਓ, ਜ਼ਿੰਦਗੀ ਸੈੱਟ ਹੋ ਜੂਗੀ। ਵਾਹ, ਜਿਨ੍ਹਾਂ ਦਾ ਹੋਇਆ ਉਹਨਾਂ ਨੂੰ ਪੁੱਛੋ ਸੈੱਟ ਹੋ ਗਈ। ਮਤਲਬ ਤੁਸੀਂ ਆਪਣੇ ਤਰੀਕੇ ਨਾਲ ਜਿਓ। ਆਪਾਂ ਇਹ ਨਹੀਂ ਕਹਿੰਦੇ ਕਿ ਕਿਤਾਬੀ, ਮੈਂ ਤੇ ਵੈਸੇ ਤੁਹਾਨੂੰ ਸਹੀ ਦੱਸਾਂ ਤਾਂ ਪ੍ਰੈਕਟੀਕਲ ਲਾਈਫ ਦੇ ਵਿੱਚ ਇਹ ਚੀਜ਼ਾਂ ਜੋ ਆਪਾਂ ਪੜ੍ਹਦੇ ਹਾਂ ਉਹ ਜਮਾਂ ਹੀ ਕੰਮ ਨਹੀਂ ਆਉਂਦੀਆਂ। ਇਹ ਆਪਾਂ ਅਜ਼ਮਾ ਲਿਆ। ਇਤਿਹਾਸ ਦੇਖੋ, ਦੇਖੋ ਕੀ ਕਹਿ ਸਕਦੇ ਹਾਂ ਆਪਾਂ, ਇਤਿਹਾਸ ਪੜ੍ਹਨ ਨਾਲ ਕੀ ਮਿਲਦਾ? ਕੁਝ ਵੀ ਨਹੀਂ। ਬਾਬਰ ਨੇ ਕਿੰਨੀਆਂ ਲੜਾਈਆਂ ਲੜੀਆਂ, ਅਹਿਮਦ ਸ਼ਾਹ ਅਬਦਾਲੀ ਕਦੋਂ ਆਇਆ? ਬਈ ਆਇਆ ਸੀ, ਚਲਾ ਗਿਆ। ਸਾਨੂੰ ਪੜ੍ਹ ਕੇ ਕੀ ਸਿੱਖਿਆ ਮਿਲਣੀ ਹੈ? ਜ਼ੀਰੋ। ਪਰ ਫਿਰ ਵੀ ਅਸੀਂ ਪੜ੍ਹ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਅਸੀਂ ਉਹ ਚੀਜ਼ਾਂ ਕਰ ਰਹੇ ਹਾਂ ਜੋ ਸਾਡੇ ਤੋਂ ਕਰਵਾਈਆਂ ਜਾ ਰਹੀਆਂ ਨੇ। ਪੜ੍ਹੇ ਲਿਖੇ ਇਨਸਾਨ ਨੂੰ ਇੱਥੇ ਪੱਪੂ ਕਹਿੰਦੇ ਆ, ਜਿਹਨੇ ਇੰਨੀ ਪੜ੍ਹਾਈ ਪੜ੍ਹ ਲਈ, ਜਿਹੜਾ ਇੰਨਾ ਇੰਨਾ ਇਹੋ ਜਿਹੀ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਕੇ ਬੰਦਾ ਪੜ੍ਹਿਆ ਕੋਈ ਵੀ, ਹਨਾ, ਤੇ ਜੇ ਉਹ ਸਮਝਦਾਰੀ ਦੀ ਗੱਲ ਕਰੇ ਉਹਨੂੰ ਪੱਪੂ ਕਹਿੰਦੇ ਆ। ਇਹ ਤੇ ਸਾਡਾ ਸਮਾਜ ਹੈ। ਦੇਖੋ ਕੀ ਕਰਾਂਗੇ ਅਸੀਂ, ਮਜ਼ਾਕ ਹੀ ਉਡਾਣਾ, ਉਡਾਈ ਜਾਓ, ਪਰ ਸੱਚਾਈ ਤੇ ਸੱਚਾਈ ਆ ਨਾ। ਅੱਖਾਂ ਮੂਹਰੇ ਪਰਦਾ ਕਹਿਣ ਨਾਲ ਕਿਹੜਾ ਹਨੇਰਾ ਹੋ ਜਾਣਾ? ਪਰਦਾ ਪਾਉਣ ਨਾਲ ਹਨੇਰਾ ਨਹੀਂ ਹੋਣਾ। ਹਨੇਰਾ ਉਦੋਂ ਹੋਣਾ ਜਦੋਂ ਅਸੀਂ ਆਪਣੇ ਦਿਮਾਗ ਦੀਆਂ ਤੇ ਮਨ ਦੀਆਂ ਅੱਖਾਂ ਬੰਦ ਕਰ ਲੈਣੀਆਂ, ਤੇ ਫਿਰ ਭਾਵੇਂ ਜਿੰਨੀਆਂ ਮਰਜ਼ੀ ਅੱਖਾਂ ਅੱਡੀ ਜਾਓ, ਜਿੰਨੇ ਮਰਜ਼ੀ ਚਾਨਣ ਚ ਰਹੋ, ਤੇ ਤੁਸੀਂ ਹਨੇਰੇ 'ਚ ਹੀ ਹੋ। ਜਾਗਣਾ ਜਾਗਣਾ ਹੁੰਦਾ ਨਹੀਂ, ਸਤਰਕ ਤੇ ਤਰਕ ਹੋਣਾ ਅਸਲ 'ਚ ਜਾਗਣਾ ਹੁੰਦਾ ਹੈ। ਜਦੋਂ ਤੁਹਾਨੂੰ ਪਤਾ ਤੁਸੀਂ ਕੀ ਹੋ, ਕਿੱਥੇ ਹੋ, ਕੌਣ ਤੁਹਾਨੂੰ ਬੇਵਕੂਫ ਬਣਾ ਰਿਹਾ, ਸਾਹਮਣੇ ਵਾਲੇ ਦਿਮਾਗ 'ਚ ਕੀ ਚੱਲ ਰਿਹਾ, ਪੜ੍ਹਨਾ ਅਸਲ 'ਚ ਸਮਝਦਾਰੀ ਆ। ਕੋਈ ਵੀ ਤੁਹਾਨੂੰ ਕਦੇ ਪਾਗਲ ਨਹੀਂ ਬਣਾ ਸਕਦਾ ਜੇ ਤੁਸੀਂ ਨਾ ਬਣਨਾ ਚਾਹੋ ਤਾਂ।
ਅੱਜ ਇੰਨਾ, ਕੱਲ ਫਿਰ ਅੱਗੇ ਚਰਚਾ ਕਰ ਲਾਂਗੇ। ਕੋਈ ਗੱਲ ਹੈ ਤੁਹਾਡੇ ਦਿਮਾਗ 'ਚ, ਲਿਖ ਦਿਆ ਕਰੋ, ਆਪਾਂ ਉਹਦੇ ਤੇ ਚਰਚਾ ਕਰ ਲਾਂਗੇ। ਠੀਕ ਆ? 22 ਮਈ 2024 ਦਿਨ ਬੁੱਧਵਾਰ ਦਾ, ਤਿਥੀ ਚਤੁਰਥੀ ਤਿਥੀ ਹੈ ਅੱਜ, ਸ਼ਾਮ ਨੂੰ 6:48 7 ਵਜੇ ਤੱਕ ਰਹੂਗੀ, ਵਰਿਆਨ ਯੋਗ ਰਹੇਗਾ। ਚੰਦਰ ਰਾਸ਼ੀ ਦੀ ਗੱਲ ਕਰੀਏ ਤਾਂ ਅੱਜ ਤਕਰੀਬਨ 22 ਤਰੀਕ ਨੂੰ ਚੰਦਰਮਾ ਜੋ ਹੈ ਤੁਲਾ ਰਾਸ਼ੀ 'ਚ ਹੀ ਰਹੇਗਾ। 7 ਨੰਬਰ ਦੀ ਰਾਸ਼ੀ ਤੁਲਾ ਰਾਸ਼ੀ ਵਿੱਚ ਚੰਦਰਮਾ, ਤੇ ਤੁਸੀਂ ਜਾਣਦੇ ਹੀ ਹੋ ਤੁਲਾ ਰਾਸ਼ੀ 7 ਤੇ 1 ਨੰਬਰ 'ਚ ਬੁੱਧ ਦੀ ਅੱਜ ਫੇਰ ਦ੍ਰਿਸ਼ਟੀ ਰਹਿਣ ਵਾਲੀ ਹੈ। ਨਾਲ ਹੀ ਭਦਰਾ ਜੋ ਹੈ 6:48 ਤੋਂ ਸ਼ੁਰੂ ਹੋ ਜਾਏਗੀ। ਸ਼ੱਕ ਜੇਠ ਆਰੰਭ ਹੋ ਜਾਏਗਾ, ਸ਼ੱਕ ਜਿਹਨੂੰ ਕਹਿੰਦੇ ਆ ਨਾ, ਤੁਸੀਂ ਸਮਝਦਾਰ ਹੋ, ਸਮਝਦੇ ਹੋ ਇਸ ਚੀਜ਼ ਨੂੰ। ਨਾਲ ਅੱਜ ਦੇ ਦਿਨ ਰਾਹੂ ਕਾਲ ਦਾ ਟਾਈਮ ਰਹੇਗਾ ਤਕਰੀਬਨ 12 ਵਜੇ ਤੋਂ ਲੈ ਕੇ 1:30 ਵਜੇ ਤੱਕ। ਤੁਲਾ ਰਾਸ਼ੀ ਵਾਲਿਆਂ ਦਾ ਰਹਿ ਗਿਆ ਸੀ ਕਹਿੰਦੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ। ਅੱਜ ਤੁਲਾ ਰਾਸ਼ੀ ਵਾਲਿਆਂ ਦੇ ਲਈ ਚੰਦਰ ਰਾਸ਼ੀ ਤੇ ਸ਼ੁੱਕਰ ਦਾ ਦੋਨਾਂ ਦਾ ਦੱਸ ਦਵਾਂਗੇ। ਤੇ ਪ੍ਰੋਗਰਾਮ ਦੇ ਅਖੀਰ 'ਚ ਸ਼ਰਾਬ ਲਈ, ਕੋਈ ਨਸ਼ੇ ਕਰਦਾ ਜਾਂ ਸ਼ਰਾਬ ਪੀਂਦਾ ਜਾਂ ਕੁਝ ਵੀ ਹੈ, ਉਹਦੇ ਲਈ ਇੱਕ ਟੋਟਕਾ ਦੱਸਾਂਗੇ। ਦੇਖੋ ਕੰਮ ਆ ਗਿਆ ਤੁਹਾਡੀ ਕਿਸਮਤ ਹੈ ਚੰਗਾ, ਵਾਸਤੂ ਦਾ ਵੀ ਤੇ ਸ਼ਰਾਬ ਜੋ ਸ਼ਨੀ ਦੀ ਹੈ ਉਸ ਦਾ ਵੀ। ਠੀਕ ਹੈ, ਚਲੋ ਸੁਣੋ। ਸਭ ਤੋਂ ਪਹਿਲਾਂ ਜਾਣਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ 7 ਰਹੇਗਾ ਤੇ ਚੰਦਰ ਜੋ ਹੈ ਵਿਸ਼ਾਖਾ ਨਕਸ਼ਤਰ, ਗੁਰੂ ਦੇ ਨਕਸ਼ਤਰ 'ਚ ਤਕਰੀਬਨ ਵਿਸ਼ਾਖਾ ਨਕਸ਼ਤਰ 'ਚ ਰਹੇਗਾ ਨਕਸ਼ਤਰ 7:47 ਤੱਕ, ਤੇ ਉਸ ਤੋਂ ਬਾਅਦ ਸਵਾਤੀ ਨਕਸ਼ਤਰ 'ਚ 7:21 ਤੱਕ ਰਾਹੂ ਦੇ ਨਕਸ਼ਤਰ ਤੇ ਉਸ ਤੋਂ ਬਾਅਦ ਗੁਰੂ ਦੇ ਨਕਸ਼ਤਰ, ਜਾਂ 7:47 ਤੱਕ ਸਵਾਤੀ ਨਕਸ਼ਤਰ 'ਚ ਤੇ ਉਸ ਤੋਂ ਬਾਅਦ ਵਿਸ਼ਾਖਾ ਨਕਸ਼ਤਰ 'ਚ ਚੰਦਰਮਾ ਚਲੇ ਜਾਣਗੇ। ਚਲੋ ਵਿਸ਼ਾਖਾ ਨਕਸ਼ਤਰ ਗੁਰੂ ਦਾ ਨਕਸ਼ਤਰ ਹੈ। ਸਵੇਰੇ 7:47 ਤੋਂ ਬਾਅਦ ਦਿਨ ਚੜ੍ਹਨ ਤੋਂ ਬਾਅਦ ਹਿੰਮਤ ਤੇ ਸ਼ਕਤੀ ਤੁਹਾਡੀ ਬਣੀ ਰਹੇਗੀ, ਕਿਸਮਤ ਦਾ ਸਾਥ ਮਿਲੇਗਾ। ਇੱਕ ਅੱਖ ਦੀ ਪ੍ਰੋਬਲਮ ਥੋੜੀ ਤੰਗ ਕਰੇਗੀ, ਜਾਲਾ ਜਾਂ ਥੋੜਾ ਅੱਖ ਦਾ ਦੁਖਣਾ, ਤੇ ਉਹਦੇ ਲਈ ਤੁਸੀਂ ਕੀ ਕਰਨਾ, ਇੱਕ ਤਾਂ ਗੁੱਸੇ ਤੇ ਕੰਟਰੋਲ ਰੱਖਣਾ, ਦੂਜਾ ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰ ਦੇਣੇ, ਤੇ ਤੀਜਾ ਸਭ ਤੋਂ ਜ਼ਰੂਰੀ ਕੰਮ ਜੋ ਤੁਸੀਂ ਅੱਜ ਕਰਨਾ ਹੈ, ਹਰਾ ਰੰਗ ਅੱਜ ਵੀ ਨਹੀਂ ਪਾਉਣਾ ਤੇ ਚਾਂਦੀ ਦੇ ਗਲਾਸ ਪਾਣੀ ਜ਼ਰੂਰ ਪੀਣਾ ਹੈ। ਗੁਰੂ ਦਾ ਨਕਸ਼ਤਰ ਹੈ, ਪੀਲਾ ਰੰਗ ਪਹਿਨੋ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਇਨਵੈਸਟਮੈਂਟ ਅੱਜ ਵੀ ਜ਼ਿਆਦਾ ਨਹੀਂ ਕਰਨੀ। ਰੋਗ ਬਿਮਾਰੀ ਦੀ ਚਿੰਤਾ ਅੱਜ ਵੀ ਤੁਹਾਨੂੰ ਰਹੇਗੀ। ਗੁਰੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਮੋਟੇ ਹੋ ਰਹੇ ਹੋ ਤੁਸੀਂ, ਥੋੜੀ ਸੈਰ ਕਰੋ। ਠੀਕ, ਬ੍ਰਹਸਪਤ ਅਸ਼ਟਮੇਸ਼ ਹੈ, ਲਗਨ ਚ ਆ ਰਿਹਾ ਜੋ ਕਿ ਸਿਹਤ ਨੂੰ ਖਰਾਬ ਕਰ ਰਿਹਾ ਔਰ ਅੰਦਰ ਸਵੈਲਿੰਗ ਦੇ ਰਿਹਾ, ਤਾਂ ਸੈਰ ਜ਼ਰੂਰੀ ਹੈ। ਭਾਵੇਂ ਗਰਮੀ ਹੈ, ਥੋੜਾ ਜਲਦੀ ਉੱਠ ਕੇ ਸੈਰ ਕਰ ਲਿਆ ਕਰੋ। ਸ਼ੁੱਕਰ ਲਗਨ ਚ ਆ ਰਿਹਾ, ਥੋੜਾ ਖਾਓ ਪੀਓ ਐਸ਼ ਕਰੋ, ਮਿੱਤਰੋ ਵਾਲੀ ਗੱਲ ਨਾ ਕਰੋ। ਠੀਕ ਆ, ਸਿਹਤ ਤੋਂ ਅੱਗੇ ਕੁਝ ਨਹੀਂ ਹੈ, ਤਾਂ ਇਸ ਕਰਕੇ ਚੰਦਨ ਮੱਥੇ ਤੇ ਲਾਓ, ਦਹੀਂ ਮਲ ਕੇ ਨਹਾਓ, ਦਿਨ ਅੱਛਾ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬ੍ਰਹਸਪਤ ਦਾ ਨਕਸ਼ਤਰ ਠੀਕ ਠਾਕ ਜਾਏਗਾ। ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਦੇ ਲਈ ਅੱਜ ਦਾ ਦਿਨ ਬੈਸਟ ਜਾਣ ਵਾਲਾ ਹੈ। ਵਾਧੂ ਖੱਜਲ ਖੁਆਰੀ ਤੋਂ ਬਚਣ ਦੇ ਲਈ ਦਿਨ ਦੀ ਸ਼ੁਰੂਆਤ ਮੈਡੀਟੇਸ਼ਨ ਨਾਲ ਕਰੋ, ਤਾਂ ਹੀ ਹੱਕ 'ਚ ਫੈਸਲੇ ਹੋਣਗੇ ਤੇ ਕੁਦਰਤ ਦਾ ਸਾਥ ਮਿਲ ਜਾਏਗਾ।
ਅੱਜ ਦੇ ਦਿਨ ਕੰਜਕਾਂ ਨੂੰ ਕੁਝ ਨਾ ਕੁਝ ਜ਼ਰੂਰ ਪਾਓ। ਕੈਂਸਰ ਕਰਕ ਰਾਸ਼ੀ ਵਾਲੇ, ਚੰਦਰ ਪਾਣੀ ਦਾ ਕਾਰਕ, ਸ਼ੁੱਕਰ ਦੇ ਘਰ 'ਚ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ। ਪੰਛੀਆਂ ਨੂੰ ਪਾਣੀ ਜ਼ਰੂਰ ਰੱਖੋ, ਛੱਤ ਤੇ ਨਾ ਰੱਖੋ, ਕਿਸੇ ਪੇੜ ਪੌਦੇ ਦੀ ਜੜ ਤੇ ਰੱਖ ਕੇ ਆਓ, ਆਲੇ ਦੁਆਲੇ ਪੇੜ ਪੌਦੇ ਲਗਾਓ, ਉਹਨਾਂ ਨੂੰ ਪਾਣੀ ਦਿਓ। ਅਗਰ ਤੁਹਾਨੂੰ ਕੁਝ ਲੱਗ ਰਿਹਾ ਕਿ ਕੋਈ ਪੌਦਾ ਸੁੱਕ ਰਿਹਾ, ਕਿਉਂਕਿ ਉਹਨਾਂ ਤੇ ਕੋਈ ਪੰਛੀ, ਪੰਛੀਆਂ ਦੇ ਬੱਚੇ, ਹਨਾ, ਸਾਰਾ ਕੁਝ ਹੀ ਹੈ। ਤਾਂ ਕੁਦਰਤ ਨੂੰ ਜਦੋਂ ਤੁਸੀਂ ਮੰਨਦੇ ਹੋ ਤਾਂ ਕੁਦਰਤ ਤੁਹਾਡੇ ਲਈ ਬਹੁਤ ਕੁਝ ਅਚਾਨਕ ਕਰ ਦਿੰਦੀ ਹੈ। ਬਿਲਕੁਲ। ਚੌਲ, ਚੀਨੀ ਤੇ ਦੁੱਧ ਅੱਜ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਜਲ ਪ੍ਰਵਾਹ ਵੀ ਕਰ ਸਕਦੇ ਹੋ। ਲਾਲ ਰੰਗ ਪਾਓ, ਗ੍ਰੇ ਰੰਗ ਨਹੀਂ ਪਾਉਣਾ ਅੱਜ। ਲਿਓ ਸਿੰਘ ਰਾਸ਼ੀ ਵਾਲੇ, ਗੁਰੂ ਦਾ ਨਕਸ਼ਤਰ ਅੱਜ ਮਿੱਤਰ ਹੈ, ਇਸ ਲਈ ਦਿਨ ਅੱਛਾ ਜਾਏਗਾ। ਸਿਹਤ ਹੁਣ ਠੀਕ ਹੁੰਦੀ ਜਾਏਗੀ। ਸਿਹਤ ਦੀ ਥੋੜੀ ਬਹੁਤੀ ਪਰੇਸ਼ਾਨੀ, ਜਿੱਦਾਂ ਕੀ ਹੋ ਗਿਆ ਆਪਾਂ ਨੂੰ, ਬੁਖਾਰ ਹੋ ਗਿਆ, ਸਰੀਰ ਤੱਤਾ ਠੰਡਾ ਹੋ ਗਿਆ, ਟਾਈਫਾਇਡ ਵਿਗੜ ਗਿਆ, ਕੁਛ ਇਦਾਂ ਦੀ ਪਰੇਸ਼ਾਨੀ ਜੋ ਆ ਰਹੀ ਹੈ ਸੂਰਜ ਦੇ ਸ਼ੁੱਕਰ ਦੇ ਘਰ ਵਿੱਚ ਆਉਣ ਕਰਕੇ, ਇਸ ਕਰਕੇ ਪਿੱਤਲ ਦੇ ਗਲਾਸ 'ਚ ਪਾਣੀ ਪੀਓ, ਸੂਰਜ ਦੀ ਐਨਰਜੀ ਵੱਧ ਜਾਏਗੀ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਥੋੜੇ ਦਿਮਾਗੀ ਪਰੇਸ਼ਾਨੀ, ਪਰਿਵਾਰਕ ਪਰੇਸ਼ਾਨੀ ਵਧਾਉਣ ਵਾਲੇ ਹੀ ਚੱਲਦੇ ਪਏ ਆ, ਪਰ ਚੰਦਰ ਦੂਸਰੇ ਧਨ ਲਈ, ਕੰਮਕਾਰ ਲਈ, ਬਿਜ਼ਨਸ ਲਈ ਚੰਗੇ ਆ। ਕੋਈ ਪ੍ਰਾਪਰਟੀ ਖਰੀਦਣੀ ਹੈ, ਕੋਈ ਪਲਾਟ ਲੈਣਾ ਹੈ, ਕੋਈ ਕਿਸੇ ਵੀ ਤਰ੍ਹਾਂ ਦਾ ਸੌਦਾ ਕਰਨਾ ਹੈ ਤਾਂ ਉਹਦੇ ਲਈ ਤੁਹਾਡੇ ਗ੍ਰਹਿ ਅੱਛੇ ਚੱਲਦੇ ਪਏ ਆ, ਅੱਗੇ ਵਧ ਸਕਦੇ ਹੋ ਤੁਸੀਂ। ਕੰਮਾਂ ਕਾਰਾਂ ਦੀ ਰਫ਼ਤਾਰ ਤੇਜ਼ ਹੀ ਰਹੇਗੀ। ਦੁੱਧ ਮੱਥੇ ਤੇ ਜ਼ਰੂਰ ਲਾਓ, ਦੁੱਧ ਦਾ ਪੈਕੇਟ ਅੱਜ ਕਿਸੇ ਗਰੀਬ ਕੰਜਕ ਨੂੰ ਦੇ ਦਿਓ, ਬੱਚਿਆਂ ਨੂੰ ਫਲ ਵੀ ਦੇ ਸਕਦੇ ਹੋ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਵਾਲਿਆਂ ਦੇ ਲਈ ਪਹਿਲਾਂ ਤਾਂ ਜਾਣੋ ਕਿ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹੋਇਆ ਸੀ, ਸ਼ੁੱਕਰ 8ਵੇਂ ਸਥਾਨ 'ਚ ਗਿਆ ਪਰ ਆਪਣੇ ਘਰ 'ਚ ਗਿਆ। ਤੁਲਾ ਰਾਸ਼ੀ ਵਾਲੇ ਸੁਣੋ, 8ਵੇਂ ਗਿਆ ਪਰ ਆਪਣੀ ਰਾਸ਼ੀ 'ਚ ਗਿਆ, ਪਰ ਸੂਰਜ ਨਾਲ ਗਿਆ, ਜੋ ਤੁਹਾਨੂੰ ਸਕਿਨ ਪ੍ਰੋਬਲਮ ਦੇ ਰਿਹਾ ਏ, ਤੁਹਾਨੂੰ ਥੋੜੇ ਬਹੁਤੇ ਦੇ ਉਲਝੇਵੇਂ ਇਸ ਕਰਕੇ ਦੇ ਰਿਹਾ ਕਿ ਆਹ ਚੀਜ਼ ਹੋਏਗੀ ਜਾਂ ਨਹੀਂ ਹੋਏਗੀ। ਜੀਵਨ ਸਾਥੀ ਨਾਲ ਥੋੜੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਸਤਰਕਤਾ ਰਹਿਣਾ ਬਹੁਤ ਜ਼ਰੂਰੀ ਹੈ। ਭਾਵੇਂ ਅਸੀਂ ਆਪਣੇ ਘਰ 'ਚ ਬੈਠੇ ਹਾਂ ਪਰ ਦੋ ਵਿਰੋਧੀ ਤੁਹਾਨੂੰ ਡਿਸਟਰਬ ਕਰਨਗੇ ਹੀ ਕਰਨਗੇ। ਤਾਂ ਇਸ ਕਰਕੇ ਕਿਸੇ ਵੀ ਬਿਮਾਰੀ ਨੂੰ, ਭਾਵੇਂ ਕੋਈ ਛੋਟੀ ਤੋਂ ਛੋਟੀ ਹੋਵੇ, ਹਲਕੇ 'ਚ ਨਹੀਂ ਲੈਣਾ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਹਮੇਸ਼ਾ ਗਾਂ ਨੂੰ ਰੋਟੀ ਪਾਉਂਦੇ ਰਹਿਣਾ ਹੈ ਜਦੋਂ ਤੱਕ ਸ਼ੁੱਕਰ ਤੁਹਾਡੀ ਰਾਸ਼ੀ ਤੋਂ 8ਵੇਂ ਸਥਾਨ 'ਚ ਯਾਨੀ ਖੂਹ 'ਚ ਬੈਠਾ ਹੈ, ਠੀਕ ਹੈ। ਤੇ ਜਵਾਰ ਖਿਲਾਓਗੇ ਗਾਂ ਨੂੰ ਤਾਂ ਹੋਰ ਚੰਗਾ ਅਸਰ, ਹੋਰ ਚੰਗੇ ਨਤੀਜੇ ਲੈ ਸਕਦੇ ਹੋ। ਚਲੋ ਅੱਜ ਚੰਦਰ ਰਾਸ਼ੀ ਦੇ ਮੁਤਾਬਕ ਚੰਦਰ ਲਗਨ ਚ ਹੈ ਤੁਹਾਡੇ ਤੇ ਨਾਲ ਜੋ ਨਕਸ਼ਤਰ ਹੈ ਬ੍ਰਹਿਸਪਤ ਦਾ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਕਿਸੇ ਪੇਪਰ ਨੂੰ ਲੈ ਕੇ, ਕਿਸੇ ਚੈੱਕ ਨੂੰ ਲੈ ਕੇ, ਕਿਸੇ ਪੁਰਾਣੀ ਪੇਮੈਂਟ ਨੂੰ ਲੈ ਕੇ ਤੁਹਾਡੀ ਕੋਈ ਪਰੇਸ਼ਾਨੀ ਵਧਣ ਵਾਲੀ ਹੈ, ਉਸ ਦੀ ਵਜ੍ਹਾ ਦੇ ਨਾਲ ਕਿ ਅਸੀਂ ਤੇ ਦਿੱਤਾ ਸੀ, ਅਸੀਂ ਤੇ ਕਿਹਾ ਸੀ, ਅਸੀਂ ਤੇ ਕੀਤਾ ਸੀ, ਇਸ ਕਰਕੇ ਇਹ ਚੀਜ਼ ਐਦਾਂ ਹੋ ਸਕਦੀ ਆ, ਤਾਂ ਇਹ ਪਰੇਸ਼ਾਨੀਆਂ ਤੁਹਾਡੀਆਂ ਇਸ ਤਰੀਕੇ ਨਾਲ ਵੱਧ ਸਕਦੀਆਂ। ਤਾਂ ਧਿਆਨ ਰੱਖੋ, ਕੋਈ ਪੇਪਰ ਪੇਮੈਂਟ ਲੈਂਦੇ ਸਮੇਂ ਸਤਰਕ ਰਹੋ। ਤੇ ਦੂਜੀ ਗੱਲ, ਕੱਚ ਦਾ ਗਲਾਸ ਅੱਜ ਨਾ ਵਰਤੋ। ਤੀਜਾ ਸਭ ਤੋਂ ਜ਼ਰੂਰੀ ਉਪਾਅ, ਸਿਹਤ ਦਾ ਧਿਆਨ ਰੱਖਣਾ ਹੈ। ਧੁੱਪ 'ਚ ਨੰਗੇ ਸਿਰ ਬਿਲਕੁਲ ਨਹੀਂ ਜਾਣਾ, ਸੂਰਜ 'ਚ 8ਵੇਂ ਸਥਾਨ 'ਚ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਖੱਜਲ ਖੁਆਰੀ ਮਾਨਸਿਕ ਤੌਰ ਤੇ ਬਣੇਗੀ। ਵਿਦਿਆਰਥੀਓ, ਤੁਸੀਂ ਤਾਂ ਪੇਪਰ ਜੋ ਤੁਹਾਡੇ ਹੋ ਰਹੇ ਆ ਜਾਂ ਤੁਸੀਂ ਕੋਈ ਇੰਟਰ ਟੈਸਟ ਦੇਣਾ ਤਾਂ ਉਸਨੂੰ ਹਲਕੇ 'ਚ ਬਿਲਕੁਲ ਨਹੀਂ ਲੈਣਾ। 31 ਤਰੀਕ ਤੋਂ ਬਾਅਦ ਵਿੱਚ ਬੁੱਧ ਜੋ 7ਵੇਂ ਸਥਾਨ 'ਚ ਆਏਗਾ ਤਾਂ ਥੋੜੇ ਸ਼ੁਭ ਫਲ ਤੁਹਾਨੂੰ ਮਿਲਣਗੇ। ਉਸ ਤੋਂ ਪਹਿਲਾਂ ਥੋੜਾ ਜ਼ਿਆਦਾ ਸਮਾਂ ਪੜ੍ਹਾਈ ਨੂੰ ਦਓਗੇ। ਪਤਾ ਲੱਗ ਜੇ ਨਾ ਥੋੜਾ ਕਿਸਮਤ ਦਾ ਸਾਥ ਨਹੀਂ ਮਿਲ ਰਿਹਾ ਤਾਂ ਮਿਹਨਤ ਥੋੜੀ ਜ਼ਿਆਦਾ ਕਰਨੀ ਪੈਂਦੀ ਹੈ। ਕਈ ਵਾਰੀ ਹਲਕੀ ਜਿਹੀ ਪੁਸ਼ ਅਪ ਹੀ ਸਾਨੂੰ ਬਹੁਤ ਉੱਪਰ ਲੈ ਜਾਂਦੀ ਹੈ। ਤਾਂ ਹੁਣ ਤੁਹਾਨੂੰ ਥੋੜੀ ਕਲਪਾਹਟ ਤੋਂ ਬਚਣ ਦੇ ਲਈ ਸਿਰ 'ਚ ਦਰਦ ਥੋੜਾ ਹੋਏਗਾ ਤਾਂ ਉਹਦੇ ਲਈ ਵੈਸੇ ਬ੍ਰਹਿਸਪਤ ਦਾ ਨਕਸ਼ਤਰ ਅੱਛਾ ਹੈ, ਪੀਲੇ ਫੁੱਲ ਧਾਰਮਿਕ ਸਥਾਨ ਤੇ ਚੜਾ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਮਾਤਾ ਦੀ ਸਿਹਤ ਅੱਜ ਵੀ ਥੋੜੀ ਜਿਹੀ ਖਰਾਬ, ਪਰ ਬ੍ਰਹਿਸਪਤ ਦਾ ਨਕਸ਼ਤਰ ਸ਼ੁਭ ਫਲ ਦੇਵੇਗਾ ਤੇ ਜਦੋਂ ਸ਼ੁਭ ਫਲ ਦਿੰਦਾ ਏ ਤਾਂ ਤੁਸੀਂ ਕੀ ਕਰਦੇ ਹੋ? ਹਰ ਚੀਜ਼ ਨੂੰ ਕੀ ਕਰਦੇ ਹੋ? ਸਹੀ ਤਰੀਕੇ ਨਾਲ ਲੈਂਦੇ ਹੋ। ਤਾਂ ਘਰ ਪਰਿਵਾਰ ਵਿੱਚ ਵੀ ਪਰਿਵਾਰ ਦਾ ਸਾਥ, ਪਰਿਵਾਰ ਦੀ ਸਲਾਹ, ਮਾਤਾ ਪਿਤਾ ਦੇ ਨਾਲ ਬੈਠ ਕੇ ਖਾਣਾ ਖਾਣਾ ਅੱਜ ਦੇ ਦਿਨ ਨੂੰ ਬੈਸਟ ਬਣਾਏਗਾ। ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ ਸ਼ਾਂਤੀ ਬਣਾ ਕੇ ਰੱਖਣਾ, ਥੋੜਾ ਸਾਇਲੈਂਟ ਮੋਡ ਵਿੱਚ ਰਹਿਣਾ। ਹਰ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ, ਖਾਸ ਤੌਰ ਤੇ ਮਾਤਾ ਪਿਤਾ ਨੂੰ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਦਿਨ ਲੰਘ ਗਿਆ ਤੇ ਸ਼ਾਮ ਨੂੰ ਥੋੜੀ ਜਿਹੀ ਟੈਨਸ਼ਨ ਸ਼ੁਰੂ ਹੋ ਗਈ, ਹੈਨਾ? ਤਾਂ ਕੀ ਹੋਇਆ? ਰਾਤ ਨੂੰ ਸਫੇਦ ਚੀਜ਼ ਦਾ ਸੇਵਨ ਨਾ ਕਰੋ, ਚੌਲ ਵਗੈਰਾ ਨਾ ਖਾਓ। ਬ੍ਰਹਿਸਪਤ ਦਾ ਨਕਸ਼ਤਰ ਥੋੜੀ ਖੱਜਲ ਖੁਆਰੀ ਦੇਗਾ, ਦੋਸਤ ਮਿੱਤਰਾਂ ਵੱਲੋਂ, ਆਲੇ ਦੁਆਲੇ ਸਰਕਲ ਵੱਲੋਂ ਧੋਖਾ ਹੋ ਸਕਦਾ, ਕੋਈ ਪੈਸਾ ਲੈ ਕੇ ਮੁੱਕਰ ਸਕਦਾ। ਤਾਂ ਪੈਸੇ ਦਾ ਲੈਣ ਦੇਣ ਜੋ ਕਰਨਾ ਹੈ ਨਾ, ਮਾਤਾ ਪਿਤਾ ਦੀ ਸਲਾਹ ਨਾਲ ਕਰੋ ਤਾਂ ਚੰਗਾ। ਕਿਸੇ ਦੇ ਅਧੀਨ ਡਰ ਹੇਠ ਆ ਕੇ ਕੋਈ ਗਲਤੀ ਨਹੀਂ ਕਰਨੀ। ਰਾਹੂ ਤੀਸਰੇ ਸਥਾਨ ਵਿੱਚ ਉਲਝੇਵੇਂ ਵਧਾ ਦਿੰਦਾ ਹੈ, ਤਾਂ ਭੈਣ ਭਾਈ ਦੀ ਸਲਾਹ ਨਾਲ ਚੱਲਣਾ ਤੁਹਾਡੇ ਲਈ ਖੱਜਲ ਖੁਆਰੀ ਤੋਂ ਬਚਾਏਗਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਸ਼ਨੀ ਲਗਨ ਚ ਹੈ, ਕੇਤੂ 8ਵੇਂ ਆ, ਚੰਦਰ 9ਵੇਂ ਸਥਾਨ ਵਿੱਚ ਹੈ। ਤਾਂ ਚੰਦਰ 9ਵੇਂ ਸ਼ੁਭ ਮੰਨਿਆ ਜਾਂਦਾ ਹੈ, ਬ੍ਰਹਿਸਪਤ ਦਾ ਨਕਸ਼ਤਰ ਵੀ ਮਿੱਤਰ ਹੀ ਆ। ਕਾਫੀ ਦੇਰ ਤੋਂ ਤੁਹਾਨੂੰ ਇੱਕ ਗੱਲ ਆਪਾਂ ਦੱਸ ਰਹੇ ਹਾਂ, ਕੁੰਭ ਰਾਸ਼ੀ ਵਾਲਿਆਂ ਨੇ ਨੋਟ ਕੀਤਾ ਹੋਣਾ ਕਿ ਬਾਣੀ ਤੇ ਕੰਟਰੋਲ ਰੱਖੋ, ਸ਼ਬਦਾਂ ਤੇ ਕੰਟਰੋਲ ਰੱਖੋ, ਜ਼ੁਬਾਨ ਤੇ ਕੰਟਰੋਲ ਰੱਖੋ। ਇਹਦਾ ਮਤਲਬ ਇਹ ਆ ਕਿ ਰਾਹੂ ਦੂਸਰੇ ਬੈਠ ਕੇ ਥੋੜੇ ਜਿਹੇ ਸ਼ਬਦ ਤਾਂ ਦੂਜਿਆਂ ਨੂੰ ਤੁਹਾਡੇ ਚੁੱਭ ਹੀ ਜਾਂਦੇ ਆ, ਹਨਾ? ਪਰ ਚੰਦਰ ਅੱਜ 9ਵੇਂ ਸਥਾਨ 'ਚ ਹੈ, ਬ੍ਰਹਿਸਪਤ ਦਾ ਨਕਸ਼ਤਰ ਹੈ, ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਅਗਰ ਸਵੇਰੇ ਸ਼ਾਮ ਜਾ ਰਹੇ ਹੋ ਤਾਂ ਉੱਥੇ ਬੈਠ ਕੇ 9 ਘੁੱਟ ਪਾਣੀ ਦੇ ਪੀ ਕੇ ਆਓ। ਪਾਣੀ ਦਾ, ਦੁੱਧ ਦਾ ਦਾਨ ਕਰਨਾ ਵੀ ਅੱਜ ਤੁਹਾਡੇ ਲਈ ਸ਼ੁਭ ਰਹੇਗਾ। ਮਾਂ ਦੇ ਪੈਰੀਂ ਹੱਥ ਸਵੇਰ ਤੋਂ ਲਾ ਲਓ, ਚੰਦਰ ਨੌਵੇਂ ਅੱਛਾ ਫਲ ਦੇ ਜਾਏਗਾ। ਪਾਈਸਿਸ ਮੀਨ ਰਾਸ਼ੀ ਵਾਲੇ, ਚੰਦਰ 8ਵੇਂ ਸਥਾਨ ਵਿੱਚ ਪਰ ਨਕਸ਼ਤਰ ਮਿੱਤਰ ਹੈ, ਇਸ ਕਰਕੇ ਤੁਸੀਂ ਆਪਣੇ ਆਪ ਵਿੱਚ ਰਹਿ ਕੇ ਆਪਣੀ ਸਿਚੁਏਸ਼ਨ ਨੂੰ ਹੈਂਡਲ ਕਰਕੇ ਸਹੀ ਤਰੀਕੇ ਨਾਲ ਰਿਜ਼ਲਟ ਲੈ ਸਕਦੇ ਹੋ। ਕੋਸ਼ਿਸ਼ ਕਰਨੀ ਹੈ ਗੁੱਸੇ ਤੇ ਤੁਸੀਂ ਕੰਟਰੋਲ ਰੱਖਣਾ ਹੈ। ਨਾਲ ਆਪਣੇ ਈਸਟ ਨੂੰ ਪੀਲੇ ਫੁੱਲਾਂ ਦਾ ਹਾਰ ਚੜਾ ਸਕਦੇ ਹੋ। ਕਿਸੇ ਤਰ੍ਹਾਂ ਦਾ ਕੋਈ ਕੰਮ ਰੁਕ ਗਿਆ ਹੋਵੇ ਤਾਂ ਉਹ ਹੋ ਜਾਏਗਾ। ਮੰਗਲ ਲਗਨ 'ਚ ਹੈ, ਇਸ ਨਾਲ ਭਰਾ ਨਾਲ ਸਲਾਹ ਜਾਂ ਆਪਣੇ ਕਜ਼ਨ ਕਿਸੇ ਬ੍ਰਦਰ ਨਾਲ ਸਲਾਹ ਲੈ ਲਓ। ਅਗਰ ਤੁਹਾਡਾ ਬ੍ਰਦਰ ਨਹੀਂ ਹੈ ਤਾਂ ਮੰਗਲ ਦੀ ਮਜ਼ਬੂਤੀ ਬੁੱਧ ਦੀ ਐਨਰਜੀ ਨੂੰ ਜ਼ਿਆਦਾ ਪਾਵਰਫੁਲ ਨਹੀਂ ਹੋਣ ਦੇਗੀ, ਠੀਕ ਹੈ? ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਚ ਆਪਾਂ ਤੁਹਾਨੂੰ ਦੱਸਿਆ ਕਿੱਦਾਂ ਕਿਵੇਂ ਕੀ ਚੀਜ਼ਾਂ ਨੂੰ ਅਸੀਂ ਸਹੀ ਕਰ ਸਕਦੇ ਹਾਂ ਵਾਸਤੂ ਮੁਤਾਬਕ ਤੇ ਗ੍ਰਹਿਾਂ ਦੇ ਮੁਤਾਬਕ। ਗ੍ਰਹਿਾਂ ਨੂੰ ਸ਼ੁਭ ਕਰਨਾ ਤੁਹਾਡੇ ਆਪਣੇ ਹੱਥ 'ਚ ਹੈ। ਕਈ ਇੰਸਟਰਕਸ਼ਨ ਹੁੰਦੀ ਹੈ ਕਿ ਕਿਹੜਾ ਗ੍ਰਹਿ ਕਿੱਥੇ ਹੋਵੇ, ਕੀ ਨਹੀਂ ਕਰਨਾ ਚਾਹੀਦਾ, ਪਰ ਅਸੀਂ ਤੇ ਆਪਣੇ ਗ੍ਰਹਿ ਦੇਖਣੇ ਆ, ਸਾਡਾ ਗ੍ਰਹਿ ਕਿੱਥੇ ਆ ਤੇ ਸਾਨੂੰ ਕੀ ਨਹੀਂ ਕਰਨਾ। ਇਹ ਬਸ ਥੋੜਾ ਜਿਹਾ ਸਮਝਦਾਰੀ ਇੱਥੋਂ ਵਰਤ ਲਓ ਕਿ ਸਾਡੇ ਲਗਨ ਦਾ ਮਾਲਕ ਕੀ ਹੈ, ਉਹਦੇ ਮਿੱਤਰ ਗ੍ਰਹਿ ਕੀ ਨੇ ਤੇ ਉਹਨਾਂ ਨੂੰ ਸ਼ੁਭ ਕਰਨਾ। ਹੁਣ ਮੰਨ ਲਓ ਕਿ ਤੁਹਾਡੇ ਲਗਨ ਦਾ ਮਾਲਕ ਹੈਗਾ ਏ, ਐਗਜ਼ਾਮਪਲ ਦਈਏ ਆਪਾਂ ਕੰਨਿਆ ਰਾਸ਼ੀ ਵਾਲਿਆਂ ਦੀ। ਮੰਨ ਲਓ ਤੁਹਾਡੇ ਲਗਨ ਦਾ ਮਾਲਕ ਹੈ ਬੁੱਧ, ਹੈਨਾ? ਤੇ ਤੁਸੀਂ ਚੱਕੀ ਫਿਰਦੇ ਹੋ ਬ੍ਰਹਿਸਪਤ ਤੇ ਮੰਗਲ।
ਤੇ ਕੀ ਹੋਇਆ? ਮੰਗਲ ਤੁਹਾਡੇ 8ਵੇਂ ਖਾਨੇ ਦਾ ਮਾਲਕ। ਫਿਰ ਅਸੀਂ ਕਹਿੰਦੇ ਹਾਂ ਜੀ ਭਰਾ ਨੇ ਧੋਖਾ ਦਿੱਤਾ, ਫਿਰ ਅਸੀਂ ਕਹਿੰਦੇ ਹਾਂ ਜੀ ਸਰਕਲ 'ਚ ਦੋਸਤ ਨੇ ਧੋਖਾ ਦਿੱਤਾ, ਫਿਰ ਅਸੀਂ ਕਹਿੰਦੇ ਹਾਂ ਜੀ ਸਾਡੀ ਔਲਾਦ ਵਿਗੜ ਗਈ। ਔਲਾਦ ਦਾ ਕਾਰਕ ਹਮੇਸ਼ਾ ਮੰਗਲ ਤੇ ਕੇਤੂ ਮੰਨਿਆ ਜਾਂਦਾ ਹੈ। ਹੁਣ ਮੰਗਲ ਦੇ ਇਸ਼ਾਰੇ ਤੇ ਕੇਤੂ ਨੇ ਚੱਲਣਾ, ਤਾਂ ਕਈ ਹਾਲਾਤ ਕਿੱਦਾਂ ਦੀਆਂ ਕੁੰਡੀਆਂ ਦੇ ਮੁਤਾਬਕ ਉਲਝ ਜਾਂਦੇ ਹਾਂ ਅਸੀਂ ਇਹ ਦੁਨੀਆਦਾਰੀ 'ਚ। ਪਤਾ ਨਹੀਂ ਹੈ ਜੰਗਲ 'ਚ ਕਿਹੜੀ ਖੁੱਡ ਕਿਹਦੇ ਲਈ ਇਨਸਾਨ ਨੇ ਬਣਾ ਰੱਖੀ ਹੈ, ਪਰ ਕੁਦਰਤ ਨੇ ਜਿਹੜੀਆਂ ਖੁੱਡਾਂ ਬਣਾਈਆਂ ਉਹ ਜ਼ਿਆਦਾ ਵਧੀਆ ਹੁੰਦੀਆਂ ਨੇ, ਹਨਾ। ਚਲੋ, ਦਾਰੂ ਦੇ ਬਾਰੇ ਆਪਾਂ ਗੱਲ ਕਰ ਰਹੇ ਸੀ, ਨਸ਼ੇ ਬਾਰੇ ਗੱਲ ਕਰ ਰਹੇ ਸੀ। ਤਾਂ ਨਸ਼ਾ ਇੱਕ ਸੋਚ ਤੇ ਨੈਗੇਟਿਵ ਪ੍ਰਭਾਵ ਨੂੰ ਵਧਾਉਂਦਾ ਹੈ। ਪਤਾ ਹਰ ਕਿਸੇ ਨੂੰ ਹੁੰਦਾ ਕਿ ਅਸੀਂ ਜ਼ਹਿਰ ਖਾ ਰਹੇ ਹਾਂ, ਪਾਗਲ ਕੋਈ ਵੀ ਨਹੀਂ ਹੁੰਦਾ ਕਿ ਅਸੀਂ ਬਹੁਤ ਵਧੀਆ ਚੀਜ਼ ਖਾ ਰਹੇ ਹਾਂ, ਕੋਈ ਨਹੀਂ ਕਹਿੰਦਾ। ਪਰ ਉਸਦੀ ਜੋ ਕੀ ਕਹਿੰਦੇ ਆਪਾਂ ਗ੍ਰਹਿ, ਉਸਦੇ ਘਰ ਦਾ ਔਰਾ, ਉਸਦੇ ਆਲੇ ਦੁਆਲੇ ਦਾ ਸਰਕਲ ਕਈ ਵਾਰੀ ਬਹੁਤ ਸਾਰੀਆਂ ਇਨਸਾਨ ਤੋਂ ਗਲਤੀਆਂ ਕਰਵਾ ਦਿੰਦਾ। ਤਾਂ ਆਪਣੇ ਘਰ ਦੀ ਸਾਊਥ ਈਸਟ ਪੂਰਬ ਦੱਖਣ ਦਿਸ਼ਾ, ਸਾਊਥ ਵੈਸਟ ਦੱਖਣ ਪੱਛਮ ਦਿਸ਼ਾ ਤੇ ਨੂੰ ਬੈਲੈਂਸ ਕਰਕੇ ਰੱਖੋ। ਇਸ ਜਗ੍ਹਾ ਤੇ ਟੋਏ ਨਹੀਂ ਹੋਣੇ ਚਾਹੀਦੇ, ਨੀਵਾਂ ਨਹੀਂ ਹੋਣਾ ਚਾਹੀਦਾ, ਤਾਂ ਬੰਦਾ ਇੱਕਦਮ ਸਟੇਬਿਲਿਟੀ ਕਰ ਲਵੇਗਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰੇਗਾ ਉਸ ਤੋਂ ਨਿਕਲ ਆਏਗਾ। ਜੇ ਤੁਹਾਡੀ ਨਾਰਥ ਉੱਤਰ ਦਿਸ਼ਾ ਉੱਚੀ ਹੈ ਤਾਂ ਉਹਦੇ ਦਿਮਾਗ ਦੀ ਕਲੈਰਿਟੀ ਕਦੇ ਕੰਮ ਨਹੀਂ ਕਰੇਗੀ, ਉਹ ਕਹੇਗਾ ਵੀ ਕਿ ਮੈਂ ਛੱਡਣਾ ਚਾਹੁੰਦਾ ਤਾਂ ਵੀ ਨਹੀਂ ਛੱਡ ਪਾਏਗਾ, ਤਾਂ ਉਹ ਚੈੱਕ ਕਰੋ। ਤੀਜੀ ਗੱਲ ਸਭ ਤੋਂ ਜ਼ਰੂਰੀ ਹੈ, ਜਨਮ ਪੱਤਰੀ 'ਚ ਚੰਦਰ ਤੇ ਸ਼ੁੱਕਰ ਦੀ ਦ੍ਰਿਸ਼ਟੀ। ਸ਼ੁੱਕਰ ਹੈ ਖਾਓ ਪੀਓ ਐਸ਼ ਕਰੋ ਮਿੱਤਰੋ, ਤੇ ਚੰਦਰ ਹੈ ਮਨ, ਤੇ ਮਨ ਹੀ ਹੈ ਜੋ ਇਨਸਾਨ ਨੂੰ ਟਿਕਣ ਨਹੀਂ ਦਿੰਦਾ। ਦਿਮਾਗ ਬਹੁਤ ਸਤਰਕ ਹੈ, ਉਹ ਕਹਿ ਦਿੰਦਾ ਕਿ ਨਹੀਂ ਤੇਰੇ ਲਈ ਸਹੀ ਨਹੀਂ ਹੈ, ਪਰ ਮਨ ਜੋ ਹੈ ਨਾ ਉਹ ਇੱਧਰ ਭੱਜੋ ਇੱਧਰ ਭੱਜੋ, ਸ਼ਾਮ ਹੋਈ ਨਹੀਂ ਕਿ ਘਰੋਂ ਨਿਕਲੇ ਨਹੀਂ, ਐਦਾਂ ਦੀ ਗੱਲ। ਤਾਂ ਚੰਦਰ ਮਜ਼ਬੂਤ ਕਰਨ ਦੇ ਲਈ ਤੁਸੀਂ ਨਾਰਥ ਦਿਸ਼ਾ ਦੇਖੋ, ਚੰਦਰ ਦੀ ਮਜ਼ਬੂਤੀ ਲਈ ਉਪਾਅ ਕਰਦੇ ਰਹੋ, ਜਿੱਦਾਂ ਚਾਂਦੀ ਪਹਿਨਣਾ, ਚਾਂਦੀ ਦੇ ਗਲਾਸ 'ਚ ਪਾਣੀ ਪੀਣਾ, ਪੂਰਨਮਾਸ਼ੀ ਜਿੱਦਾਂ ਦੂਜ ਦੇ ਚੰਦਰ ਤੋਂ ਲੈ ਕੇ ਪੂਰਨਮਾਸ਼ੀ ਤੱਕ ਚੰਦਰ ਦੇ ਦਰਸ਼ਨ ਕਰਦੇ ਰਹਿਣਾ, ਔਰ ਮਾਂ ਦੇ ਪੈਰੀਂ ਹੱਥ ਲਾਉਂਦੇ ਰਹਿਣਾ, ਕੱਚੀ ਲੱਸੀ ਦੇ ਨਾਲ ਇਸ਼ਨਾਨ ਕਰਦੇ ਰਹਿਣਾ, ਠੋਡੀ ਧੋਂਦੇ, ਐਦਾਂ ਚੰਦਰ ਮਜ਼ਬੂਤ ਹੋ ਜਾਂਦਾ। ਤਾਂ ਇਹ ਚੀਜ਼ਾਂ ਸ਼ੁਭ ਫਲ ਦੇ ਜਾਣਗੀਆਂ। ਇੱਕ ਸੁੱਚਾ ਮੋਤੀ ਵੀ ਪਾ ਸਕਦੇ ਆ ਚੰਦਰ ਦੀ ਮਜ਼ਬੂਤੀ। ਚਲੋ, ਇਹ ਸੀ ਆਪਾਂ ਦੱਸਿਆ ਨਸ਼ੇ ਬਾਰੇ, ਜਿੱਦਾਂ ਕਿਸੇ ਨੇ ਪੁੱਛਿਆ ਸੀ। ਤੇ ਹੁਣ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਿਹਾ ਕਰੋ। ਅੱਜ ਦਾ ਦਿਨ ਵਾਪਸ ਨਹੀਂ ਆਉਣਾ, ਬਹੁਤ ਖੁਸ਼ ਰਿਹਾ ਕਰੋ। ਸਤਿ ਸ਼੍ਰੀ ਅਕਾਲ।